ਕਮੇ ਸੈਂਟਰ ਚਲਾਉ। ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਔਰਗੇਨਾਈਜ਼ ਕ੍ਰਾਈਮ ਬਾਰੇ ਦੀ ਵਚਨਬੰਦਤਾ ਨੂੰ ਦਰਉਣਾ ਚਾਹਾਂ। ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦਾ ਜਦੀ ਅੱਜ ਆਗਾਜ਼ ਹੋਇਆ ਸੀਗਾ ਉਸਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਪਟਾਲਾ ਨੇ ਇਸ ਦੀ ਪਟਾਲੇ ਤੋਂ ਸ਼ੁਰੂਆਤ ਕੀਤੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 28 ਇੱਕ ਨੂੰ ਮੰਦਪਾਗੀ ਇੱਕ ਘਟਨਾ ਹੋਈ ਸੀ ਜਿਸ ਦੇ ਵਿੱਚ ਡਾਕਟਰ ਰਣਦੀਪ 베ਦੀ ਜੀ ਦਾ 베ਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਵੱਨ ਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀਡੀ ਸੰਦੀਪ ਵਡੇਰਾ ਡੀਐਸਪੀ ਡੀ ਸੁਮੇਰ ਅ ਐਸ ਐਚ ਓ ਸੀ ਆਈ ਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸ ਐਚ ਓ ਨੇ ਅਸ਼ੋਕ ਉਹਨਾਂ ਦੇ ਅ ਦੇ ਵਕਫ ਵਕ ਉਹਨਾਂ ਦੀ ਨਿਗਰਾਨੀ ਹੇਠ ਵਕ ਵਕ ਟੀਮਾਂ ਬਣਾਈਆਂ ਸੀਗੀਆਂ ਮੈਂ ਇੱਥੇ ਦੱਸਣਾ ਚਾਹੁੰਦਾ ਇਹ ਬਹੁਤ ਛਲਾਗਾ ਯੋਗ ਕੰਮ ਕੀਤਾ ਹੈਗਾ ਐਸ ਐਸ ਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ ਜਿਸ ਲਈ ਇਹ ਵਧਾਈ ਦੇ ਪਾਤਰ ਨੇ ਵਧਾਈ ਲਈ ਮੈਂ ਇਸ ਕਰਕੇ ਕਹਿੰਦਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ ਗਮਰਾਏ ਹੋਏ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਐ ਇਹਨਾਂ ਨੂੰ ਗਬਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਦੋ ਸਕੇ ਭਰਾਵਾਂ ਨੂੰ ਪ੍ਰਦੀਪ ਸੋਨੀ ਤੇ ਦਿਲਪਰੀ ਸੋਨੀ ਨੂੰ ਜਿਹੜੇ ਕਿ ਕੋਟਲੀ ਸੂਰਤ ਮੱਲਿਆ ਥਾਣੇ ਦੇ ਰਹਿਣ ਵਾਲੇ ਨੇ ਇੱਕ ਜਿਹੜਾ ਮੇਨ ਸ਼ੂਟਰ ਸੀਗਾ ਸੌਰਵ ਸੌਰੀ ਨਿਸ਼ਾਨ ਜਿਹੜਾ ਕਿ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਕੋਟਲੀ ਅੰਬਦਾ ਪਿੰਡ ਕੋਟਲੀ ਅੰਬਦਾ ਥਾਣਾ ਜਨਾਲਾ ਦਾ ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਫ ਉਹ ਵੀ ਕੋਟਲੀ ਅੰਬਦਾ ਹੈਗਾ ਤੇ ਥਾਣਾ ਜਨਾਲੇ ਦਾ ਰਹਿਣ ਵਾਲਾ ਹੈਗਾ ਅ ਅੰਮ੍ਰਿਤਸਰ ਦਿਹਾਤੀ ਦਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਹਨਾਂ ਨੂੰ ਦੋਨੋਂ ਆਪਣਾ ਨਿਸ਼ਾਨ ਨੂੰ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀਗਾ ਅ ਤਕਰੀਬਨ 1 ਵਜੇ ਦੇ ਕਰੀਬ ਤੇ ਉਸਨੇ ਜਦੋਂ ਜੜੀ ਮੁੱਢਲੀ ਪੁੱਛਗਿੱਛ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ ਉਸਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਹੈ ਜਿਹੜਾ ਮਲਾਇਆ ਕੀਤਾ ਹਲੇ ਕਿਉਂਕਿ ਹਨੇਰਾ ਹੈਗਾ ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸ ਨੂੰ ਐਂਬੂਲੈਂਸ ਰਾਹੀਂ ਨੇਲਦੇ ਹਸਪੀਟਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ ਇਹ ਕਿਦ ਲਈ ਕੰਮ ਕਰਦਾ ਸੀ ਜੀ ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਦਾ ਚਲ ਵਜਾ ਕਿ ਜਿਹੜੇ ਡੇਰ ਪਹਿਲਾਂ ਇਹਨਾਂ ਦੀ ਜਿਹੜੇ ਵਜਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ ਕੋਈ ਜਿਸ ਤਰ੍ਹਾਂ ਕਹਿੰਦੇ ਫਰਾਤੀ ਦਾ ਜਿਹੜਾ ਕੋਈ ਮਸਲਾ ਸੀਗਾ ਤੁਹਾਨੂੰ ਸਾਰਿਆਂ ਨੂੰ ਪਲੀਪੰਤ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ ਤੇ ਜਿਹੜੇ ਇਹ ਜਿਹੜੇ ਗੰਦੇ ਅੰਸਰ ਨੇ ਸਾਡੇ ਸੋਸਾਇਟੀ ਦੇ ਵਿੱਚ ਜਿਹੜੇ ਬਾਹਰ ਬੈਠੇ ਆਪ ਤਾਂ ਐਸ਼ ਕਰਦੇ ਪਏ ਨੇ ਸਾਡੇ ਨੌਜਵਾਨਾਂ ਨੂੰ ਪਟਕਾ ਕੇ ਉਹਨਾਂ ਤੋਂ ਜ਼ੁਰਮ ਦੀ ਦੁਨੀਆ ਚ ਉਹਨਾਂ ਨੂੰ ਧਕੇਲ ਰਹੇ ਨੇ ਉਸ ਚੱਕਰ ਦੇ ਵਿੱਚ ਤਾਂ ਜਿਹੜੇ ਸ਼੍ਰੀ ਰਣਦੀਪ ਸਿੰਘ ਹੋਰਾਂ ਦਾ ਬੀਤੀ ਹੋਰਾਂ ਦਾ ਕਤਲ ਹੋਇਆ ਸੀਗਾ ਸਰ ਕਿਸ ਜਗ੍ਹਾ ਤੇ ਗੋਲੀ ਲੱਗੀ ਆ ਹਾਲਾਤ ਕੀ ਵੰਦੇ ਨੇ ਕਿਸ ਤੇ ਗੋਲੀ ਗੈਂਗਸਟਰ ਹਾਂ ਉਹ ਚਾਰਲੇ ਭੇਜਿਆ ਹਸਪੀਟਲ ਚ ਉਹਦੇ ਵਖੋ ਸਾਡਾ ਅਸੀਂ ਪੰਜਾਬ ਪੁਲਿਸ ਲਾਫਲੀ ਤਰੀਕੇ ਨਾਲ ਦੇਖੋ ਜਿੰਨਾ ਮਰਜੀ ਪ੍ਰੋਵੋਕੇਸ਼ਨ ਹੋਵੇ ਜਿੰਨੀ ਮਰਜੀ ਸਾਡੇ ਕੋਲ ਹੋਵੇ ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨੀਮਮ ਯੂਜ਼ ਆਫ ਫੋਰਸ ਦਾ ਕਹਿੰਦੇ ਕਿਉਂਕਿ ਅਸੀਂ ਟ੍ਰੇਨਡ ਫੋਰਸ ਅਸੀਂ ਫਿਰ ਉਸ ਹਿਸਾਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆਂ ਲਤਕੂਲੇ ਲੱਗੀ ਹੈ ਕਿਉਂਕਿ ਮੇਰੇ ਮੈਂ ਮੇਰੇ ਆਨ ਤੋਂ ਪਹਿਲਾਂ ਉਹ ਸ਼ਿਫਟ ਤੇ ਲਤਕੂਲ ਲੱਗੀ ਨਹੀਂ ਕੋਲੇ ਤੇ ਉਹਦੇ ਕੋਲ ਲੱਗੀ ਹੈਗੀ ਤੇ ਉਸ ਕਰਕੇ ਉਹਨੂੰ ਅਪਚਾਰ ਲਈ ਉਥੇ ਹਸਪੀਟਲ ਭੇਜਿਆ ਗਿਆ ਸਰ ਵੈਪਨ ਕਰੇ ਰੱਖੋ ਬਹੁਤ ਘੱਟ ਹੁੰਦੀ ਆ ਔਰ ਬਹੁਤ ਸਾਰੇ ਕਹੇ ਜਾਂਦਾ ਕਿ ਨਫਰੀ ਘੱਟ ਹੈ ਇਸ ਨੂੰ ਕਿ ਵਧਾਇਆ ਕਿਉਂ ਨਹੀਂ ਜਾਂਦਾ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਬਟਾਲੇ ਆ ਰਿਹਾ ਹੈਗਾ ਕਾਫੀ ਐਸਓਜੀ ਦੀਆਂ ਨਾਕਾਬੰਦੀ ਹਾਈ ਟੈਕ ਦੇ ਉੱਤੇ ਨਾਕਾਬੰਦੀ ਜਿਹੜੀਆਂ ਫੂਡ ਪੈਟ੍ਰੋਲਿੰਗਸ ਕਾਫੀ ਮਤਲਬ ਹੈ ਕਿ ਕੋਈ ਨਫਰੀ ਘਾਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ ਦੋ ਚੱਲ ਰਿਹਾ ਹੈ ਬਾਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ ਇਸ ਤਰ੍ਹਾਂ ਦੀ ਕੋਈ ਗੱਲ ਥੋੜੇ ਸਮੇਂ ਪਿਛਲੇ ਦਿਨ ਡੀਜੀ ਸਾਹਿਬ ਬਟਾਲਾ ਦੇ ਵਿੱਚ ਬਹੁਤ ਕਹਿ ਕੇ ਗਏ ਸੀ ਕਿ ਆਪਰੇਸ਼ਨ ਪ੍ਰਹਾਰ ਬਹੁਤ ਵਧੀਆ ਗਿਆ ਦੂਜੇ ਦੀ ਸ਼ੁਰੂਆਤ ਹੋ ਗਈ ਹੈ ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ ਕੀ ਲੱਗਦਾ ਪ੍ਰਹਾਰ 2 ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਕਹਿਣਾ ਚਾਹੋ ਦੇਖੋ ਮੈਂ ਪੰਜਾਬ ਸਰਕਾਰ ਦੀ ਇੱਥੇ ਆਪਜੀ ਦੇ ਸਾਰਿਆਂ ਦੇ ਸਾਹਮਣੇ ਵਚਨ ਬੰਦਤਾ ਨੂੰ ਦਰਾ ਰਹੇ ਹਾਂ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟਵਰਡਸ ਆਰਗੇਨਾਈਜ਼ ਕ੍ਰਾਈਮ ਪ੍ਰਹਾਰ 2 ਪ੍ਰਹਾਰ 1 ਬਹੁਤ ਕਾਮਯਾਬ ਰਿਹਾ ਸਾਡਾ ਪ੍ਰਹਾਰ 2 ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ ਮਤਲਬ ਅਸੀਂ ਕਹਾਂਗੇ ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ ਹਾਲੇ ਸਾਰੇ ਅੰਕੜੇ ਇਕੱਠੇ ਹੋਣਗੇ ਉਹਨਾਂ ਤੋਂ ਹੈੱਡਕੁਆਰਟਰ ਤੋਂ ਹੀ ਅੰਕੜੇ ਜਾਰੀ ਹੋਣਗੇ ਸਾਡੇ ਇੱਥੇ ਕਾਫੀ ਰਸਤੇ ਹੁਈਆਂ ਅਸੀਂ ਜਿੱਥੇ ਵੀ ਇਹ ਜਿਹੜੇ ਗਲਤ ਅਨਸਾਰਾ ਲੁਕੇ ਹੋਣਗੇ ਪਤਾਲਚ ਹੋਣ ਉਹਨਾਂ ਉੱਥੋਂ ਲੱਭ ਲਿਆਵਾਂਗੇ ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ ਕਾਨੂੰਨ ਦੇ ਹੱਥ ਉਹਨਾਂ ਤੱਕ ਪਹੁੰਚਣਗੇ ਬਾਹਰ ਜਿੱਥੇ ਬੈਠੇ ਆ ਜੜੀ ਵਿਧੀ ਵਿਵਧਾਨ ਹੁੰਦਾ ਹੈ ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਕਿਸ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ ਆ ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਡਾਈਟ ਡਿਪੋਰਟ ਜਿਸ ਤਰ੍ਹਾਂ ਵੀ ਕੋਈ ਯਹੀਲਾ ਵਸੀਲਾ ਹੋਏਗਾ ਅਸੀਂ ਲਾਫੁਲ ਤਰੀਕੇ ਨਾਲ ਸਾਰਾ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਮੈਂ ਇਹ ਅਪੀਲ ਕਰਾਂਗਾ ਜਿਹੜੇ ਗੁੰਮਰਾਹ ਹੋਏ ਨੌਜਵਾਨ ਹੈ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਾਂ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜੇ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨਤਕ ਨਹੀਂ ਕਰਨਾ ਚਾਹੁੰਦਾ ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਫਰਜੀ ਪਾਸਪੋਰਟਾਂ ਤੇ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ ਆਪਣਾ ਜਿਹੜਾ ਗੰਦੇ ਨਪਾਕ ਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗਮਰਾਹ ਕਰ ਲੈਣੇ ਕਰ ਰਹੇ ਨੇ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਮੇਨ ਸਟ੍ਰੀਮ ਦੇ ਵਿੱਚ ਆਓ ਪੰਜਾਬ ਪੁਲਿਸ ਵਚਨ ਬੰਦ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ ਕ੍ਰਾਈਮ ਨੂੰ ਡੀਲ ਕਰਨ ਲਈ ਸਰ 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 ਕਿਤੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਲਿਆਉਣ ਵਾਸਤੇ ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿੱਥੋਂ ਤੱਕ ਕਾਮਯਾਬੀ ਤੁਹਾਨੂੰ ਮਿਲ ਰਹੀ ਹੈ ਮੈਂ ਆਪ ਜੀ ਨੂੰ ਜਿਵੇਂ ਦੱਸਿਆ ਕਿ ਅਸੀਂ ਜਿਹੜਾ ਸੀਬੇ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ ਜਿਹੜਾ ਜਦੇ ਵਿੱਚ ਰੈਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ ਆਪਣੇ ਜਿਹੜੇ ਬਾਹਰ ਬੈਠੇ ਨੇ ਜਿਹੜੇ ਕਈ ਅਸੀਂ ਰਿਪੋਰਟ ਕਰਕੇ ਲਿਆਏ ਹੈਗੇ ਆ ਐਕਸਟਰੈਡਾਈਟ ਐਕਸੈਡੀਸ਼ਨ ਦੇ ਪ੍ਰੋਸੈਸ ਚੱਲ ਰਿਹਾ ਹੈਗਾ ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਹਾਂ ਸਰ ਦੋ ਲੇਡੀਜ਼ ਵੀ ਸਰ ਇਹਦੇ ਵਿੱਚ ਲੇਡੀਜ਼ ਵੀ ਇਨਵੋਲ ਹੋ ਰਹੀਆਂ ਪਿੰਡੀਆਂ ਸੇਧਾਂ ਤੋਂ ਉਧਰ ਦਰਾਨੀ ਚਠਾਣੀ ਕੱਲ ਪੜੀਆਂ ਗਈਆਂ ਜੀ ਇਹਦੇ ਵਿੱਚ ਨਹੀਂ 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 ਇਹਦੇ ਵਿੱਚ ਨਹੀਂ ਮੈਂ ਬੱਸ ਕਿਹਾ ਵੀ ਤੁਸੀਂ ਕਹਿ ਰਹੇ ਨੇ ਲੇਡੀਜ਼ ਵੀ ਇਨਵੋਲ ਹੋ ਰਹੀਆਂ ਇੰਨਾ ਕੰਮਾਂ 'ਚ ਮੈਂ ਤਾਂ ਨਹੀਂ ਕਿਹਾ ਲੇਡੀਜ਼ ਕਿਸੇ ਨਹੀਂ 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 ਦੋ ਲੇਡੀਜ਼ ਨਹੀਂ ਆ ਨਾ ਕੱਲ ਪਿੰਡੀਆਂ ਤੇ ਮੈਂ ਤਾਂ ਨਹੀਂ ਕੋਈ ਕਿਹਾ ਇੱਥੇ ਲੇਡੀਜ਼ ਬੱਸ ਕੋਈ ਸਮੱਸਿਆ ਨਹੀਂ ਗਈ ਹੋਈ ਕੁਝ ਥੈਂਕ ਯੂ ਜੀ ਕੋਈ ਬਰਾਮਦਗੀ ਹੋਈ ਹੈ ਹਾਂ ਇਸ ਦੇ ਵਿੱਚ ਇਹਦੇ ਕੋਲ ਇੱਕ ਹਲੇ ਪਿਸਟਲ ਹੈਗੀ ਆ ਉਹ ਸਾਰੀ ਜਾਂਚ ਚੱਲੀ ਚੱਲੀ ਹੈ ਮੈਂ ਦੇ ਵੀ ਦੱਸਿਆ ਇੱਕ ਪਿਸਟਲ ਹਲੇ ਬ ਤੇ ਇੱਕ ਜਿਹੜੀ ਉਹ ਕਹਿ ਰਿਹਾ ਸੀ ਮਲਕੋਈ ਹੈ ਇੱਥੇ ਤੇ ਚਾਰ ਖੋਲ ਹਲੇ ਨਜ਼ਰ ਆ ਰਹੇ ਨੇ ਕਿਉਂ ਹਨੇਰਾ ਹੈ ਫਰਾਰੇ ਸਾਰੀ ਫਰੈਂਸਿਕ ਇਹਦੀ ਗਹਿਣ ਜਾਂਚ ਕਰੇਗੀ ਸੀ ਨਾ ਕ੍ਰਾਈਮ ਦੀ ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ ਇੱਥੇ ਮੈਂ ਰੀਟ੍ਰੇਟ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਹੈ ਜਿਹੜਾ ਕੋਟਲੀ ਅੰਬ ਦਾ ਹੈਗਾ ਉਹ ਆਪਣਾ ਥਾਣਾ ਜਨਾਲੇ ਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਅਤੇ ਉਸ ਨੂੰ ਨੇੜਲੇ ਹਸਪੀਟਲ ਦੇ ਇਲਾਜ ਲਈ ਭੇਜ ਦਿੱਤਾ ਧੰਨਵਾਦ ਥੈਂਕ ਯੂ